ਉਹ ਪੰਜਾਬ ਦੇ ਲੋਕੋ ਆ 9 ਕਰੋੜ ਲੀਟਰ ਜ਼ਹਿਰ ਉਹ ਛੋਡੇ ਘਰਾਹ ਚ ਬਾੜਤਾ ਉਹ 40 ਸਾਲ ਹੋ ਗਏ 40 ਸਾਲ ਆ ਰਾਜਸਥਾਨੋਂ ਫੋਨ ਆਇਆ ਮੈਨੂੰ ਗੰਗਾ ਰਿਕ ਤੋਂ ਸਵੀਰ ਫੌਜੀ ਦਾ ਕਹਿੰਦਾ ਬਾਈ ਜਵਾਕ ਜੰਮਿਆ ਸਾਡੇ ਜਵਾਕ ਨਾ ਜੰਮਿਆ ਜਵਾਕ ਐਕਾ ਉਹ ਜਵਾਕ ਨੂੰ ਜਮਦੇ ਨੂੰ ਕੈਂਸਰ ਆ ਮੂੰਹ ਦਾ ਕੈਂਸਰ ਉਹ ਬਚੋਗੇ ਕਿਵੇਂ ਆ ਯਾਰਾਂ ਪੀ ਗੋ 9 ਕਰੋੜ ਲੀਟਰ ਜ਼ਹਿਰ ਹੋਇਆ ਲਗਾਤਾਰ 40 ਸਾਲ ਤੋਂ ਪੈ ਰਹੀ ਆ ਉਹ ਸਾਰਾ ਦੱਕੜੀ ਮਾਲਵਾ ਲੈ ਕੇ ਤੇ ਉਹ ਰਾਜਸਥਾਨ ਗੰਗਾਰ ਰਫੀਕਾ ਦੇ ਤੱਕ ਦੇ ਲੋਕ ਮਾਰਦੇ ਓਏ ਉਹ ਪੰਜਾਬ ਦੇ ਲੋਕੋ ਜੇ ਨਹੀਂ ਹੁਣ ਵੀ ਉੱਠ ਕੇ ਆ ਯਹਰਾਂ ਬੰਦ ਕਰਦੀਆਂ 3 ਤਰੀਕ ਨੂੰ 3 ਦਸੰਬਰ ਨੂੰ ਅਸੀਂ ਉੱਥੇ ਮੋਰਚਾ ਲਾਇਆ ਫਲਾਸ ਨੂੰ ਯਹਰਾਂ ਬੰਦ ਕਰਦੀਆਂ 900 ਲੀਟਰਾਂ 10000 ਪੈਂਦੀ ਆ ਸੋਡੇ ਉਹ ਬੁੱਢੇ ਦਰਿਆ ਤੇ ਸਤਲੁਜ ਤੇ ਸੋਡੇ ਘਰ ਘਰ ਪਾਉਂਦੀ ਆ ਬੇਰਕਾ ਪਲਾਂਟ ਦੇ ਕੋਲੇ ਅਸੀਂ ਸਭਾ ਤੁਹਾਨੂੰ 3 ਤਰੀਕ ਨੂੰ ਸਮਾਂ 12 ਵਜੇ ਉਹ ਪੈਰ ਜੁੱਤੀ ਨਾ ਪਾਓ ਓਏ ਕਿਆ ਜਰਾ ਨਾਂ ਬੰਦ ਕੀਤੀਆਂ ਸਭ ਤੋਂ ਵੱਡਾ ਡਰ ਕੀ ਹੈ ਕਿ ਸਾਨੂੰ ਪੁਲਿਸ ਨਾਲ ਫੜ ਲਈ ਸਾਡੇ ਪਰਚਾ ਨਾ ਹੋ ਜੇ ਉਹ ਜੋ ਮੌਤ ਛੋੜੇ ਘਰਾਂ 'ਚ ਵੜ ਗਈ ਛੋੜੇ ਜਵਾਕ ਖਾਣ ਲੱਗ ਗਈ ਛੋੜੀਆਂ ਨਸਲਾਂ ਖਾ ਗਈ ਛੋੜੀ ਜ਼ਿੰਦਗੀ ਖਾ ਗਈ ਛੋੜੀ ਧਰਤੀ ਖਾ ਗਈ ਛੋੜੇ ਪੱਲੇ ਕੀ ਬਚਿਆ ਜੇ ਹਲੇ ਵੀ ਨਾ ਉੱਠਨਾ ਫਿਰ ਇਹ ਕੰਮ ਕਰਿਓ ਜ਼ਹਿਰ ਦਾ ਲੀਟਰ ਲਿਆਓ ਸਪਰੇਅ ਦਾ ਸ਼ਹਿਰਾਂ ਦੇ ਵਿੱਚੋਂ ਮੰਡੀਆਂ ਦੇ ਵਿੱਚੋਂ ਸਾਰੇ ਡੱਬਰ ਨੂੰ ਪਿਆ ਕੇ ਤੇ ਮੁੜ ਕੇ ਆਪ ਪੀ ਲੋ ਸੌਖੀ ਮੌਤ ਦਾ ਮਰ ਜਾਓਗੇ ਆਹ ਤਾਂ ਸੁਣੋ ਸਿਸਕ ਸਿਸਕ ਕੇ ਜਿੰਦਗੀ ਮਾਰਦੀ ਆ ਮੌਤ ਕੈਂਸਰ ਨਾਲ ਕਾਲੇ ਪੀੜੇ ਨਾਲ ਗੁਰਦੇ ਸੋਡੇ ਗਏ ਕਿਡੜੀਆਂ ਸੋਡੀਆਂ ਗਈਆਂ ਖਤਮ ਹੋ ਪੰਜਾਬ ਦੇ ਲੋਕੋ ਖਤਮ ਆ ਦੇਖੋਏ ਲਗਾਤਾਰ ਓ ਇੱਥੇ ਖੜਨਾ ਵੀ ਔਖਾ ਓਏ ਖੜਨਾ ਇੱਥੇ ਤੇ ਤੁਸੀਂ ਯਾਰੇ ਪੀ ਰਹੇ ਹੋ ਬੁੱਢੇ ਦਰਿਆ ਤੋਂ ਵਾਲੀ ਪੁਰਸਾ ਜਾ ਕੇ ਪੈਂਦਾ ਤੇ ਅੱਗੇ ਸਤਲੋਚ ਜਾ ਕੇ ਹਰੀਕੇ ਪੱਤਣਾਂ ਨਾਲ ਕਿ ਸੋਡੇ ਘਰ-ਘਰੇ ਯਾਰ ਪਹੁੰਚਦੀ ਆ ਓਏ ਆ ਜਿਹੜੇ ਡੈਂਗਾ ਵਾਲੇ ਕਹਿੰਦੇ ਆ ਨਾ ਕਿ ਅਸੀਂ ਗਲਤ ਕਿੱਥੇ ਆ ਪ੍ਰਸ਼ਾਸਨ ਚੁੱਪਾ ਸਰਕਾਰ ਚੁੱਪਾ ਉਹ ਆ ਜਹਿਰਾ ਕਰਕੇ ਅਸੀਂ ਕਹਿੰਦੇ ਆ ਇੱਕ ਬੂੰਦ ਪਾਣੀ ਜਿਹੜੇ ਕਹਿੰਦੇ ਅਸੀਂ ਪਾਣੀ ਗੰਦਾ ਨਹੀਂ ਕਰਦੇ ਜਹਿਰਾ ਨਹੀਂ ਪਾਉਂਦੇ ਇੱਕ ਬੂੰਦ ਪਾਣੀ ਨੂੰ ਵੀ ਪਿਆ ਕੇ ਸੱਡ ਲੈਣ ਅਸੀਂ ਮੰਨ ਜਾ ਕੇ ਅਸੀਂ ਗਲਤ ਆ ਬਸ ਸਹੀ ਆ ਤੇ ਪੰਜਾਬ ਦੇ ਲੋਕੋ ਤੁਹਾਨੂੰ ਅਪੀਲ ਆ ਸਾਨੂੰ ਘੇਰਾਬੰਦੀ ਕਰ ਰਹੇ ਆ ਸਾਨੂੰ ਘੇਰਨਗੇ ਵੀ ਸਾਨੂੰ ਫੜ ਵੀ ਸਕਦੇ ਆ ਪਰ ਤੁਸੀਂ ਇਸ ਟਿਕਾਣੇ ਤੇ 3 ਤਰੀਕ ਨੂੰ ਵੇਰਕਾਪ ਲਾਂਡ ਦੇ ਪਹੁੰਚ ਜਾਣਾ ਕਾਫਲੇ ਬਣ ਕੇ ਆਓ ਜਿਗ ਦੇ ਰਾਹ ਰੋਕ ਦਿਓ ਸੜਕਾਂ ਜਾਮ ਕਰੋ ਪਿੰਡਾਂ ਚ ਓਕੇ ਦਿਓ ਨਾਲ ਦੀ ਨਾਲ ਲੋਕ ਸੜਕਾਂ ਦੇ ਨਿਕਲਣ ਉਹ ਛੋਟੀ ਧਰਤੀ ਹੇਠਾਂ ਵੀ ਜ਼ਹਿਰ ਪਾਤੀ ਫੈਕਟਰੀਆਂ ਨੇ ਛੋਟੇ ਦਰਿਆਵਾਂ 'ਚ ਵੀ ਜ਼ਹਿਰ ਪਾਤੀ ਉਹ ਬੱਚੇ ਕਿੱਥੇ ਆਪਾਂ ਆਹ ਵੇਖ ਲੋ ਇੱਕ ਵਾਰੀ ਸਾਹਮਣੇ ਇਹ ਆ ਸ਼ਾ ਕਾਲਾ ਰੰਗ ਵੇਖ ਲੋ ਇੱਥੇ ਆ ਦਿਖਾ ਦੇ ਆ ਵਖਾਈਂ ਛੇਰਾ ਗਾਂ ਆ ਸੀ ਕਰ ਉਹਦੇ ਜ਼ੂਮ ਵੀ ਕਰੀ ਯਾਰਾ ਉਹ ਜਿੱਥੋਂ ਨਿਕਲਦਾ ਹੈ ਇਹ ਸੈਂਟਰ ਹੈ ਜਿੱਥੋਂ ਸੋਧਿਆ ਹੋਇਆ ਪਾਣੀ ਨਿਕਲ ਰਿਹਾ ਹੈ ਇਹ ਸੋਧਿਆ ਹੋਇਆ ਪਾਣੀ ਨਿਕਲ ਰਿਹਾ ਹੈ ਮੇਰੀਆਂ ਅੱਖਾਂ 'ਚੋਂ ਪਾਣੀ ਆ ਗਿਆ ਅੱਖਾਂ 'ਚ ਪਾਣੀ ਆ ਗਿਆ 2 ਮਿੰਟ ਖੜੇ ਆ ਆ ਮਾੜਾ ਜਿਹਾ ਵਖਾਈਂ ਆਕਾਸ਼ ਆ ਪਰਾਲੀਆਂ ਦਾ ਧੂਆਂ ਆ ਵਖਾਈਂ ਮਾੜਾ ਜੱਕ ਹੁਣ ਇੱਧਰ ਨੂੰ ਲੈ ਆ ਹਜ਼ਾਰਾਂ ਹਜ਼ਾਰਾਂ ਫੈਕਟਰੀ ਐ ਆ ਵੇਖ ਲੋ ਇੱਧਰ ਵੇਖ ਲੋ ਜ਼ਰਾ ਇਹ ਕਾਦਾ ਧੂਆਂ ਹੈ ਬਈ ਇਹ ਪਰਾਲੀ ਦਾ ਧੂਆਂ ਹੈ ਮੈਂ ਦਿੱਲੀ ਵਾਲਿਆਂ ਨੂੰ ਜਾਂ ਸਾਡੇ ਪ੍ਰਸ਼ਾਸਨ ਵਾਲਿਆਂ ਨੂੰ ਪੁੱਛਦਾ ਐ ਕੋਈ ਕਹੋ ਮਾਰੀਆ ਨਹੀਂ ਹੋ ਅਈ ਦੀ ਇਹ ਕੀ ਪੀਣਾ ਵੀ ਛੱਡੋ ਇਹਨੂੰ ਇੱਕ ਕੱਪ ਚੱਕ ਕੇ ਉੱਤੇ ਪਾਓ ਔਰ ਮੁੱਖ ਮੰਤਰੀ ਸਾਹਿਬ ਨੂੰ ਮੈਂ ਪੁੱਛਦਾ ਐ ਇੰਨਾ ਦਾਵਾ ਤੇ ਖੜਕੇ ਬੋਲਦੇ ਰਹੇ ਹੋ ਹੁਣ ਪਾਣੀ ਬਦਲ ਗਿਆ ਆ ਵੇਖੋ ਤਾਂ ਸਹੀ ਐ ਖੋਧਿਆ ਹੋਇਆ ਪਾਣੀ ਜੀ ਨੂੰ ਆਂਦੇ ਸਾਡਾ ਸੈਂਟਰ ਐ ਈਐਸਪੀਟੀ ਜੀ ਇਹ ਤੋਂ ਖੋਦ ਕੇ ਪਾਣੀ ਪਾ ਰਹੇ ਆ ਆ ਔਰ ਆ ਇਹ ਇੱਕ ਸੈਂਟਰ ਐ ਜਿੱਥੋਂ ਦੋ ਸੈਂਟਰ ਬਣਦੇ ਚ ਤਾਜਪੁਰ ਰੋਡ ਇੱਕ ਫੋਕਸ ਪੁਆਇੰਟ 9 ਕਰੋੜ ਲੀਟਰ ਪੈਂਦਾ ਐ ਇੱਕ ਬਾਦਰਕੇ ਵਾਲਾ ਔਰ ਇਹ ਕਿੰਨਾ ਬਣ ਗਿਆ 1.5 ਕਰੋੜ ਟੋਟਲ ਬੁੱਡੇ ਨਾਲੇ ਵਿਡੀਆਂ ਫੈਕਟਰੀਆਂ ਨੇ ਉਹ ਪਾਉਂਦੀਆਂ ਨੇ 50 ਕਰੋੜ ਦੇ ਕਰੀਬ ਔਰ 15 ਕਰੋੜ ਸਿਰਫ ਟਾਈ ਵਾਲਿਆਂ ਦਾ ਤੇ ਜਿਹਦੇ ਚੋਂ ਅਸੀਂ 9 ਕਰੋੜ ਲੀਟਰ ਪਹਿਲਾ ਸਟੈਪ ਚੱਕਣਾ ਹੁਣ ਸੋਚ ਲਓ ਇੰਨਾ ਗੰਦਾ ਪਾਣੀ ਇਹ ਪਹਿਲੀ ਪਾਤਸ਼ਾਹੀ ਦਾ ਨਾਮ ਰੱਖਿਆ ਸੀ ਬੁੱਢਾ ਦਰਿਆ ਇਹਨਾਂ ਨੇ ਬਣਾਇਆ ਇਹ ਨਾਲਾ ਇਹ ਜਾ ਕੇ ਪੈਂਦਾ ਸੱਤ ਲੋਚ ਸਤਲੂ ਜਗੇ ਬਿਆਸ ਨਾਲ ਮਿਲਦਾ ਹੈ ਨਹਿਰਾਂ ਜਾਂਦੀਆਂ ਨੇ ਔਰ ਬੰਦਿਆਂ ਨੂੰ ਕੈਂਸਰ ਮਾਰਦੀਆਂ ਨੇ ਇਹ ਸਾਡੀ ਸਰਕਾਰ ਕਿਉਂ ਨੈਸ਼ਨਲ ਪੋਲੂਸ਼ਨ ਬੋਰਡ ਨੇ ਕਿਹਾ ਕਿ ਇਹਨੂੰ ਬੰਦ ਕਰੋ ਕਿਉਂ ਕਿ ਪੰਜਾਬ ਪੋਲੂਸ਼ਨ ਬੋਰਡ ਨੇ ਕਿਉਂ ਨਹੀਂ ਸਾਡੇ ਮੁੱਖ ਮੰਤਰੀ ਤੇ ਸਰਕਾਰ ਦੇ ਜੂਸ ਸਰਤ ਗਈ ਕੀ ਕਾਰਨ ਬਈ ਹੁਣ ਜਿਹੜੇ ਬਾਹਰਲੇ ਦੇਸ਼ਾਂ ਦੀ ਗੱਲ ਕਰਦੇ ਆ ਇਹ ਇਹੋ ਜਿਹਾ ਪਾਣੀ ਉਹਨਾਂ ਦੇ ਪਿੰਡਾਂ ਚ ਜਾਂਦਾ ਹੁੰਦਾ ਜਾਂ ਜਿਹੜੇ ਲੋਕ ਰਹਿ ਰਹੇ ਨੇ 25 25 ਲੱਖ ਰੁਪਏ ਦਾ ਜੁਰਮਾਨਾ ਇਹਨਾਂ ਫੈਕਟਰੀਆਂ ਨੂੰ ਹੋਣਾ ਸੀ ਜਿਨ੍ਹਾਂ ਨੂੰ ਇਹ ਸੇਫ ਕਰ ਰਹੇ ਨੇ ਉਹਨਾਂ ਨੂੰ ਬਚਾ ਰਹੇ ਨੇ ਇਹ ਚੀਜ਼ ਇਹ ਥੋੜੀ ਸਰਕਾਰ ਹੈ ਓਏ ਸੌਰੀਓ ਜੇ ਕੁਝ ਨਹੀਂ ਕਰ ਸਕਦੇ ਤਾਂ ਵਾਅਦੇ ਦੇ ਕੇ ਪਾਸੇ ਹੋ ਔਰ ਨਾ ਕਰੋ ਸਾਡੀ ਤੇ ਮੇਰੀ ਤੇ ਲੱਖੇ ਜੀਆ ਬਾਕੀ ਦੀ ਗੱਲ ਨਾ ਮੰਨੋ ਜੋ ਤੁਸੀਂ ਪਹਿਲਾਂ ਕਹਿੰਦੇ ਰਹੇ ਹੋ ਉਹ ਝੂਠ ਸੀ ਜਾਂ ਹੁਣ ਝੂਠ ਕਰ ਰਹੇ ਹੋ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਜਿਵੇਂ ਲਖੇ ਨੇ ਆਪੀਂ ਕੀਤੀ ਕਿ ਜਦੋਂ ਸਰਕਾਰਾਂ ਨਹੀਂ ਉੱਠਦੀਆਂ ਲੋਕ ਉੱਠਦੇ ਨੇ ਔਰ ਜਦੋਂ ਲੋਕ ਉੱਠ ਪੈਂਦੇ ਨੇ ਤਾਂ ਮਾਤਿਆਂ ਦੇਸ਼ਾਂ ਦੀਆਂ ਸਟੇਟਾਂ ਦੀਆਂ ਤਕਦੀਰਾਂ ਬਦਲਦੀਆਂ ਨੇ ਨਹੀਂ ਤੈਨੂੰ ਪੀ ਤੇ ਮਰਨ ਲਈ ਰੈਡੀ ਰੋ ਆਜ਼ਾਦ ਓਏ ਆਜ਼ਾਦ ਪੁੱਤ ਉੜਿਆ ਪੁੱਤ ਉੜਿਆ ਇੱਕ ਦੱਸਿਓ ਜੇ ਇਹ ਲਖੇ ਦਾ ਬੇਟਾ ਹੈ ਬਖਾਈ ਪੁੱਤੇ ਨੂੰ ਇਹ ਲਖੇ ਦਾ ਬੇਟਾ ਹੈ ਮੈਂ ਇਹਨੂੰ ਤੁਹਾਡੇ ਸਾਹਮਣੇ ਪਤਾ ਕਿਉਂ ਲਿਆਂਦਾ ਹੈ ਇਹਡੇ-ਇਹਡੇ ਬੱਚੇ ਤੁਹਾਡੇ ਵੀ ਨੇ ਇਨ੍ਹਾਂ ਫੈਕਟਰੀਆਂ ਵਾਲਿਆਂ ਦੇ ਵੀ ਨੇ ਇਨ੍ਹਾਂ ਨੂੰ ਇਨ੍ਹਾਂ ਬੱਚਿਆਂ ਨੂੰ ਆ ਜ਼ਹਿਰ ਪਲਾਉਂਗੇ ਕੈਂਸਰ ਕਰੂंगे ਸਾਰੇ ਦਿਨ ਮਿਹਨਤ ਕਰਦੇ ਹਾਂ ਕਿ ਮੇਰੇ ਬੱਚਿਆਂ ਦੀ ਜ਼ਿੰਦਗੀ ਵਧੀਆ ਹੋਵੇ ਆ ਜ਼ਿੰਦਗੀ ਹੈ ਸਭ ਤੋਂ ਜ਼ਰੂਰੀ ਚੀਜ਼ ਜ਼ਿੰਦਗੀ ਦਾ ਸਭ ਤੋਂ ਜ਼ਰੂਰੀ ਸਰੋਤ ਪਾਣੀ ਤੇ ਪਾਣੀ ਜ਼ਹਿਰ ਓਏ ਇਨ੍ਹਾਂ ਦੀ ਸ਼ਰਮ ਕਰ ਲੋ ਇਨ੍ਹਾਂ ਬੱਚਿਆਂ ਦੀ ਅਸੀਂ ਕੁਛ ਲੈਣਾ ਨਹੀਂ ਵਿੱਚੋਂ ਇਹਨਾਂ ਦੀਆਂ ਜ਼ਿੰਦਗੀਆਂ ਬਚ ਜਾਣ ਉਹਦੇ ਲਈ ਤੁਰੇ ਫਿਰਦੇ ਆਂ ਬਾਈ ਆਹ ਰਾਗੀ ਰੋ ਰਿਆ ਆ ਨਰਾਜ ਆਂਦਾ ਬੰਦਾ ਖੜਿਆ ਐ ਤੇ ਖੜਿਆ ਜਾਂਦਾ ਹੈ ਹੈ ਬਹੁਤ ਗੱਲ ਦੀ 10 ਪੰਜਾਬ ਦੇ ਲੋਕਾਂ ਨੂੰ ਜਾਂ 10 ਪੰਜਾਬ ਦੇ ਲੋਕਾਂ ਨੂੰ ਓ ਪੰਜਾਬ ਦੇ ਲੋਕੋ ਤੁਸੀਂ ਕਿਤੇ ਆਪ ਇਹ ਕਿਹਨਾਂ ਤਰੀਕ ਨੂੰ ਆਪਾਂ ਸਾਥ ਦਈਏ ਲੱਖੇ ਬਾਈ ਦਾ ਤੇ ਜਿੱਥੇ ਕਹਿੰਦੇ ਉੱਥੇ ਜ਼ਰੂਰ ਪਹੁੰਚੀਏ ਆਪਾਂ ਇੱਥੇ ਖੜਿਆ ਨਹੀਂ ਜਾਂਦਾ ਬਾਈ ਜੀ ਆ ਤੁਸੀਂ ਓਏ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਕਾਤਲ ਸਿੱਧ ਹੋਵੋਗੇ ਪੰਜਾਬੀਓ ਕਾਤਲ ਓਏ ਉਹ ਮੌਤ ਸਟ ਆ ਗਈ ਉਹ ਘਰਾਂ ਚ ਜੇ ਨਾ ਹੁਣ ਵੀ ਉੱਠੇ ਤਾਂ ਆ ਛੰਗੀ ਜਾਂਦਾ ਆ ਪ੍ਰਸ਼ਾਸਨ ਸਾਨੂੰ ਘੇਰ ਨੂੰ ਫੜਦਾ ਠੀਕ ਐ ਸਾਨੂੰ ਫੜ ਕੇ ਅੰਦਰ ਕਰਦੇ ਹੋ ਡਾਂਗਾ ਮਾਰੋ ਲੋਕਾਂ ਨੂੰ ਆਉਣ ਨਾ ਦਿਓ ਤੇ ਤੁਸੀਂ ਇਹ ਯਾਰ ਦੇ ਕੇ ਮਾਰ ਦਿਓ ਲੋਕਾਂ ਨੂੰ ਕੌਣ ਜ਼ਿੰਮੇਵਾਰ ਐ ਨਵਾਂ ਬਣਿਆ ਪ੍ਰਧਾਨ ਅਮਨ ਰੋੜਾ ਇਹਦਾ ਜਵਾਬ ਦੇਊਗਾ ਨਵਾਂ ਬਣਿਆ ਦਾ ਉਪ ਪ੍ਰਧਾਨ ਜਵਾਬ ਦਊ ਮੁੱਖ ਮੰਤਰੀ ਜਵਾਬ ਦਊ ਦਿੱਲੀ ਦੇ ਜਵਾਬ ਦੇਣ ਕੌਣ ਜਵਾਬ ਦੇਊਗਾ ਯਾਰ ਨਾ ਸ਼ਹਿਰੀ ਨਾ ਪਿੰਡੂ ਨਾ ਮੀਰ ਨਾ ਗਰੀਬ ਨਾ ਹਿੰਦੂ ਸਿੱਖ ਮੁ슬ਮਾਨ ਦਾ ਮਸਲਾ ਕਿਉਂ ਇਨਸਾਨੀਅਤ ਦਾ ਮਸਲਾ ਮੁਖਤਲਿ ਭਲਾਈ ਦਾ ਮਸਲਾ ਆਓ ਮੇਰਾ ਵੀ ਤਾਂ ਤਿੰਨ ਤਰੀਕ ਨੂੰ ਬੰਦ ਕਰ ਗਿਆ ਇੱਕ ਸਫਰੀ ਹੈਗਾ ਸੱਲਾਂ ਦੀ ਹੈ AQI ਦਿੱਲੀ ਦੇ 400 ਤੋਂ ਉੱਤੇ ਗਿਆ ਆ ਜਿਹੜਾ ਵੇਖ ਰਹੇ ਹੋ ਨਾ ਆ ਇਹ 800 ਤੋਂ ਉੱਤੇ ਆ 800 ਤੋਂ ਉੱਤੇ ਆ AQI ਆ ਵੇਖ ਲੋ ਆ ਧੂਆਂ ਵੇਖ ਲੋ ਪਾਣੀ ਵੇਖ ਲੋ ਓ ਸੌਰਿਓ ਕੁਛ ਤਾਂ ਸੋਚ ਲੋ ਯਾਰ ਜੇ ਹੁਣ ਮਨਾਏ ਫਿਰ ਤੁਸੀਂ ਪੰਜਾਬ ਦੇ ਨਹੀਂਗੇ ਅੱਖਾਂ ਫੇਰ ਤੁਸੀਂ ਮਤਲਬ ਅੱਖਾਂ ਵੇਖ ਕਿਵੇਂ ਹਾਲ ਹੈ ਸੰਗ ਬੱਚੇ ਲੱਗ ਗਿਆ ਹੁਣ ਮੈਨੂੰ ਦੱਸੋ ਆ ਜਿਹੜੇ ਲੋਕ ਰਹਿੰਦੇ ਨੇ ਸ਼ੇਰਾ ਇਹ ਕੀੜੇ ਮਕੌੜੇ ਨੇ ਇਹ ਕੀੜੇ ਮਕੌੜਿਆਂ ਤੋਂ ਬੁਰਾ ਰਹਿ ਰਹੇ ਨੇ ਕਿੰਨੇ ਬੱਚੇ ਜਿੰਦਗੀ ਬਹੁਤ ਛੋਟੀ ਹੋ ਜਾਣੀ ਹੈ ਹੈ ਹੀ ਨਹੀਂ 60 ਸਾਲ ਤੋਂ ਉੱਤੇ ਉਮਰ ਹੈ ਨਹੀਂ ਘੱਡ ਪਾੜ ਮੈਨੂੰ ਦੱਸ ਯਾਰ ਅਸੀਂ ਇਹਨਾਂ ਨਾਲ ਕੀ ਕਰ ਰਹੇ ਇਹਨਾਂ ਬੱਚਿਆਂ ਨਾਲ ਇਹਨਾਂ ਨੂੰ ਅਸੀਂ ਸਭ ਤੋਂ ਜ਼ਿਆਦਾ ਬੰਦਾ ਆਪਣੇ ਬੱਚੇ ਨੂੰ ਪਿਆਰ ਕਰਦਾ ਤੁਸੀਂ ਬੱਚਿਆਂ ਨੂੰ ਜ਼ਹਿਰ ਪਿਆ ਰਹੇ ਹੋ ਪੰਜਾਬੀ ਉੱਠ ਕਰੋ ਹੁਣ ਆ ਜਾਓ ਭਾਈ ਕਲ ਤਰੀਕ ਨੂੰ ਵੇਰ ਕਾ ਪਲਾਂਡਾ ਮੈਂ 12 ਵਜੇ ਉਹ ਵੀ ਦਿਖਾ ਦੇ ਜ਼ੂਮ ਕਰਕੇ ਆ ਬਖਾ ਦੇ ਹਜ਼ਾਰਾਂ ਫੈਕਟਰੀਆਂ ਦਿਖਾ ਆ ਦਿਖਾ ਆ ਦਿਖਾ ਇਧਰ ਜਿਹੜੇ ਕਹਿੰਦੇ ਜੱਟ ਪ੍ਰਾਲੀ ਨੂੰ ਅੱਗ ਲਾਉਂਦੇ ਆ ਦਿਖਾ ਆ 12 ਮਹੀਨੇ ਤੀਹੋਂ ਨਾ 11 ਨਿਕਲਦੀਆਂ ਦਿਖਾ ਆ ਦਿਖਾ